प्रकाश, सुमोद कुमार, सुनील कुमार पासवान और
ਫਿਰੋਜ਼ਪੁਰ ਵਿੱਚ ਆਰਐਸਐਸ ਦੇ ਆਗੂ ਬਲਦੇਵ ਅਰੋੜਾ ਦੇ ਪੁੱਤਰ ਨਵੀਨ ਅਰੋੜਾ ਦੇ ਕਤਲ ਮਾਮਲੇ ਨੂੰ ਸੁਲਝਾਉਂਦਿਆਂ ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗੀ ਏ। ਪੁਲਿਸ ਨੇ ਕਤਲ ਦੇ ਮਾਸਟਰਮਾਈਂਡ ਨੂੰ ਮੁੱਠਭੇੜ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਏ। ਪੁਲਿਸ ਦੀ ਜਵਾਬੀ ਕਾਰਵਾਈ ਵਿੱਚ ਜਤਿਨ ਕਾਲੀ ਜ਼ਖਮੀ ਹੋ ਗਿਆ ਏ।
लगातार
ਐਸਐਸਪੀ ਨੇ ਕਿਹਾ ਕਿ ਪੁਲਿਸ ਨੂੰ ਗੁਰਸਿਮਰਨ ਸਿੰਘ ਉਰਫ ਜਤਿਨ ਕਾਲੀ ਦੀ ਸਰਗਰਮੀ ਬਾਰੇ ਸੂਚਨਾ ਮਿਲੀ ਸੀ।
के नाम मुहर लगी है। पासवान को उनकी तस्वीर
ਉਹ ਕਥਿਤ ਤੌਰ ਤੇ ਆਰਿਫ ਕੇ ਪਿੰਡ ਕੇ ਸੋਢੀਵਾਲਾ ਨੇੜੇ ਘੁੰਮ ਰਿਹਾ ਸੀ, ਜਿਸ ਤੋਂ ਬਾਅਦ ਇਲਾਕੇ ਦੀ ਘੇਰਾਬੰਦੀ ਕਰ ਲਈ ਗਈ ਅਤੇ ਨਾਕੇ ਲਗਾ ਦਿੱਤੇ ਗਏ।
पटना के गांधी मैदान शपथ इलाहाबाद
ਇਸੇ ਦੌਰਾਨ ਪੁਲਿਸ ਨੇ ਇੱਕ ਤੇਜ਼ ਰਫ਼ਤਾਰ ਮੋਟਰਸਾਈਕਲ ਦੇਖਿਆ, ਜਿਸ ਨੂੰ ਪਿੰਡ ਆਰਿਫ ਕੇ ਨੇੜੇ ਇੱਕ ਨਾਕੇ ਤੇ ਰੁਕਣ ਦਾ ਇਸ਼ਾਰਾ ਕੀਤਾ ਗਿਆ ਸੀ, ਪਰ ਮੋਟਰਸਾਈਕਲ ਸਵਾਰ ਵਿਅਕਤੀ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਪੁਲਿਸ ਦੀਆਂ ਗੱਡੀਆਂ ਨੇ ਉਹਨਾਂ ਦਾ ਪਿੱਛਾ ਕੀਤਾ।
और मान आज शपथ ली। इस तरीके से
ਐਸਐਸਪੀ ਨੇ ਕਿਹਾ ਕਿ ਮੋਟਰਸਾਈਕਲ ਸਵਾਰ ਵਿਅਕਤੀ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਸ਼ੁਰੂ ਕਰ ਦਿੱਤੀ ਅਤੇ ਗੋਲੀਆਂ ਪੁਲਿਸ ਦੀ ਗੱਡੀ ਤੇ ਲੱਗੀਆਂ, ਜਦੋਂ ਕਿ ਗੱਡੀ ਚਲਾ ਰਿਹਾ ਡਰਾਈਵਰ ਬਾਲ-ਬਾਲ ਬਚ ਗਿਆ।
चेहरे तरीके से और जानकारी के लिए
ਉਹਨਾਂ ਦੱਸਿਆ ਕਿ ਪੁਲਿਸ ਨੇ ਜਵਾਬੀ ਗੋਲੀਬਾਰੀ ਕੀਤੀ, ਜਿਸ ਵਿੱਚ ਇੱਕ ਗੋਲੀ ਦੋਸ਼ੀ ਦੀ ਲੱਤ ਵਿੱਚ ਲੱਗੀ, ਜਿਸ ਤੋਂ ਬਾਅਦ ਉਹ ਡਿੱਗ ਪਿਆ ਅਤੇ ਪੁਲਿਸ ਨੇ ਉਕਤ ਵਿਅਕਤੀ ਨੂੰ ਕਾਬੂ ਕਰਕੇ ਇਲਾਜ ਲਈ ਸਿਵਲ ਹਸਪਤਾਲ ਲਿਜਾਇਆ ਗਿਆ।
पटना से हमारे साथ साथी हमारे साथ जुड़े हैं। सबसे पहले मधुरेश, कयास लगाया
ਜ਼ਿਕਰਯੋਗ ਹੈ ਕਿ ਪੁਲਿਸ ਨੇ ਇਸ ਮਾਮਲੇ 'ਚ ਬੀਤੇ ਦਿਨ ਹਰਸ਼ ਅਤੇ ਕਨਵ ਵਜੋਂ ਪਛਾਣੇ ਗਏ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਸੀ।
हुई है यहाँ शामिल की जाए।
ਦੱਸ ਦਈਏ ਕਿ 15 ਨਵੰਬਰ ਨੂੰ ਦੋ ਬਾਈਕ ਸਵਾਰ ਅਣਪਛਾਤਿਆਂ ਵੱਲੋਂ ਆਰਐਸਐਸ ਆਗੂ ਨਵੀਨ ਅਰੋੜਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ।
मधुरेश, जानना चाहेंगे आपसे नीतीश
ਕੀਤੀਆਂ ਗਈਆਂ। ਇੱਕ ਨਾਕੇ ਤੇ ਸਾਡੇ DSP city, DSP D, CA incharge ਤੇ ਐਸਐਚਓ ਸਿਟੀ ਵਗੈਰਾ ਉੱਥੇ ਸੀਗੇ, ਤਾਂ ਉਸ ਜਗ੍ਹਾ ਤੇ ਇੱਕ ਮੋਟਰਸਾਈਕਲ ਬਹੁਤ ਤੇਜ਼ ਰਫ਼ਤਾਰ ਚ ਆਇਆ, ਉਹਨੂੰ ਰੋਕਣ ਦਾ ਇਸ਼ਾਰਾ ਕੀਤਾ। ਉਸਨੇ ਉੱਥੋਂ ਭਜਾਉਣ ਦੀ ਕੋਸ਼ਿਸ਼ ਕੀਤੀ, ਗੱਡੀਆਂ ਨੇ ਫੋਲੋ ਕੀਤਾ ਤੇ ਉਸਨੇ ਅੱਗੇ ਪੁਲਿਸ ਪਾਰਟੀ ਤੇ ਫਾਇਰ ਕੀਤੇ। ਉਹ ਫਾਇਰ ਸਾਡੀ ਗੱਡੀ ਦੇ ਸ਼ੀਸ਼ੇ ਤੇ ਵੀ ਵੱਜੇ, ਮਤਲਬ ਬਚਤ ਰਹਿ ਗਈ ਜਿਹੜਾ ਸਾਡੇ ਡਰਾਈਵਰ ਦੀ ਸੀਟ ਵੱਲ ਨੂੰ ਉਸਨੇ ਫਾਇਰ ਕੀਤਾ ਸੀ ਤੇ ਉਹਦੇ ਲੱਗ ਸਕਦਾ ਸੀ। ਤੇ ਉਹ ਜਦੋਂ ਗੱਡੀਆਂ ਰੋਕ ਕੇ ਜਵਾਬੀ ਫਾਇਰ ਕੀਤਾ ਅੱਗਿਓਂ।